ਪੁੱਤ ਦਾ ਜਨਮ ਦਿਨ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਮੰਦਭਾਗੀ ਜੋ ਖਬਰ ਸਾਹਮਣੇ ਆ ਰਹੀ ਹੈ, ਇਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਝੰਜੋੜ ਹੋ ਜਾਵੇਗੀ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਸਕੂਲ ਤੋਂ ਘਰ ਵਾਪਸੀ ਕਰ ਰਿਹਾ ਸੀ, ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਜਨਮ ਦਿਨ ਤੋਂ ਮਹਿਜ ਇੱਕ ਦਿਨ ਪਹਿਲਾਂ ਹੀ ਮੌਤ ਉਸ ਦਾ ਇਸ ਤਰੀਕੇ ਦੇ ਨਾਲ ਇੰਤਜ਼ਾਰ ਕਰ ਰਹੀ ਹੈ ਕਿ ਹਮੇਸ਼ਾ ਤੋਂ ਇਸ ਦੁਨੀਆ ਤੋਂ ਰੁਖਸਤ ਹੋ ਜਾਵੇਗਾ। ਦੱਸ ਦਈਏ ਕਿ ਮਹਿਜ ਅਜੇ 18 ਸਾਲ ਦੀ ਉਮਰ ਸੀ ਇਸ ਨੌਜਵਾਨ ਦੀ। ਛੁੱਟੀ ਤੋਂ ਬਾਅਦ ਘਰ ਵਾਪਸੀ ਕਰ ਰਿਹਾ ਸੀ, ਪਰ ਇੱਕ ਫੋਰਚੂਨਰ ਗੱਡੀ ਇਸ ਕਦਰ ਕਾਲ ਬਣ ਕੇ ਇਸ ਨੌਜਵਾਨ ਦੇ ਲਈ ਆਈ ਕਿ ਪਲਾਂ ਦੇ ਵਿੱਚ ਹੀ ਇਸ ਨੌਜਵਾਨ ਨੂੰ ਮੌਤ ਦੇ ਮੂੰਹ ਪਾ ਦਿੱਤਾ। ਦਰਅਸਲ ਦੂਜਾ ਨੌਜਵਾਨ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੱਖਿਆ ਗਿਆ। ਮ੍ਰਿਤਕ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਫਿਲਹਾਲ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਜਾਂਚ ਸ਼ੁਰੂ ਕਰ ਦਿੱਤੀ ਹੈ। ਗੱਡੀ ਸਵਾਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪਰਿਵਾਰ ਦੇ ਹਾਲਾਤ ਨਹੀਂ ਦੇਖੇ ਜਾ ਰਹੇ। ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਜੋ ਕਿ 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ, ਪਰਿਵਾਰ ਦਾ ਇਕਲੌਤਾ ਪੁੱਤ ਸੀ, ਇਸ ਦੀ ਇੱਕ ਛੋਟੀ ਭੈਣ ਹੈ ਤੇ ਕੱਲ੍ਹ ਇਸ ਦਾ ਜਨਮ ਦਿਨ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕੁਦਰਤ ਨੇ ਉਹਨਾਂ ਦੇ ਜਵਾਨ ਪੁੱਤ ਨੂੰ ਉਹਨਾਂ ਤੋਂ ਸਦਾ ਲਈ ਖੋਹ ਲਿਆ। ਨਹੀਂ ਦੇਖਿਆ ਜਾਂਦਾ ਇਸ ਰੋਂਦੇ ਕੁਰਲਾਉਂਦੇ ਪਰਿਵਾਰ ਦਾ ਦਰਦ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਇਸ ਵਕਤ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ। ਕੱਲ੍ਹ ਲਾਡਲੇ ਪੁੱਤ ਦਾ ਜਨਮ ਦਿਨ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਮੰਦਭਾਗੀ ਜੋ ਖਬਰ ਸਾਹਮਣੇ ਆ ਰਹੀ ਹੈ, ਇਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਝੰਜੋੜ ਹੋ ਜਾਵੇਗੀ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ।
ਰਵਿੰਦਰਪਾਲ ਸਿੰਘ।
ਤੇ ਕੀ ਅੱਜ ਘਟਨਾ ਵਾਪਰੀ? ਕੀ ਗੱਲ?
ਇਹ ਆਪਣੇ ਬੱਚੇ ਸਕੂਲੋਂ ਆ ਰਹੇ ਸੀ, ਫੋਰਚੂਨਰ ਗੱਡੀ ਨੇ ਕੋਈ ਤੇਜ਼ ਆ ਰਹੀ, ਉਹਦੇ ਵਿੱਚ ਵੱਜੇ ਤੇ ਉਹ ਐਕਸੀਡੈਂਟ ਹੋ ਗਿਆ, ਮੌਕੇ ਤੇ ਮੌਤ ਹੋ ਗਈ।
ਇਹ ਗੱਡੀ ਪਿੱਛੋਂ ਆਣ ਕੇ ਵੱਜੀ ਇਹਨਾਂ?
ਉਹ ਪਿੱਛੇ ਨਹੀਂ, ਗਾੜੀ ਆ ਰਹੀ ਗੱਡੀ ਉਹ ਸਾਹਮਣੇ ਵੱਜੀ, ਗੱਡੀ ਵਾਲੀ ਤੇਜ਼ ਸੀ ਥੋੜ੍ਹੀ।
ਆਮੋ ਸਾਹਮਣੇ ਵੱਜੀ? ਆਮੋ ਸਾਹਮਣੇ ਟੱਕਰ ਹੋਈ। ਤੇ ਭਾਜੀ, ਬੱਚੇ ਕਿੱਥੋਂ ਇਹ ਆ ਰਹੇ, ਕਿੱਥੇ ਜਾ ਰਹੇ ਹੈ?
ਇਹ ਆਪਣਾ ਸਕੂਲ ਗੋਇੰਦਵਾਲ ਸਾਹਿਬ ਜਾ ਰਹੇ, ਉੱਥੋਂ ਆਉਂਦੇ।
ਅੱਛਾ, ਚੋਲਾ ਸਾਹਿਬ ਤੋਂ ਆ ਰਹੇ।
ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਹਾਂਜੀ।
ਚੋਲੇ ਸਾਹਿਬ, ਛਾਪੜੀ ਸਾਹਿਬ।
ਚੋਲਾ ਸਾਹਿਬ ਤੋਂ ਚੋਲੇ ਸਾਹਿਬ ਜਾ ਰਹੇ।
ਚੋਲੇ ਸਾਹਿਬ, ਛਾਬੜੀ ਸਾਹਿਬ ਜਾ ਰਹੇ, ਛਾਬੜੀ ਸਾਹਿਬ ਪਿੰਡ ਛਾਬੜੀ
ਛਾਵੜੀ ਸਾਹਿਬ ਨੂੰ
ਅੱਛਾ ਸਾਹਿਬ।
ਸਾਹਿਬ ਆ ਰਹੇ, ਫਤਿਹਾਬਾਦ ਦੇ ਲਾਗੇ ਰਾਧਾ ਸਵਾਮੀਆਂ ਦਾ ਡੇਰਾ, ਉਹ ਬਿਜਲੀ ਦਫ਼ਤਰ ਲਾਗੇ, ਉੱਥੇ ਐਕਸੀਡੈਂਟ ਹੋਇਆ, ਮੌਕੇ 'ਤੇ ਮੌਤ ਹੋ ਗਈ ਬੱਚੇ ਦੀ।
ਬਿਜਲੀ ਦਫ਼ਤਰ ਲੱਗ।
ਕੀ ਬੱਚੇ ਦਾ ਜਿਹੜੀ ਡੈਥ ਹੋਈ ਦਾ ਕੀ ਨਾਮ ਜਦੋਂ?
ਇਹ ਅੰਮ੍ਰਿਤਪਾਲ ਸਿੰਘ।
ਪਿਤਾ ਦਾ?
ਸਰਦਾਰ ਮਨਿੰਦਰਪਾਲ ਸਿੰਘ।
ਤੇ ਕਿੰਨੇ ਭੈਣ ਭਰਾ ਇੱਕ?
ਇਹ ਭੈਣ ਭਰਾ, ਇੱਕ ਭੈਣ ਇੱਕ ਭਰਾ ਬਸ।
ਕੱਲਾ ਕੱਲਾ ਹੈ?
ਹਾਂਜੀ।
ਕਿੰਨੀ ਕੁ ਉਮਰ ਦੀ ਹੋ ਗਈ?
ਉਮਰ ਕੱਲ੍ਹ ਨੂੰ 19 ਸਾਲ, 20ਵਾਂ ਸਾਲ ਲੱਗਣਾ ਹੈ ਕੱਲ੍ਹ ਨੂੰ।
ਤੇ
ਕੱਲ੍ਹ ਨੂੰ birthday ਉਹਦਾ।
ਕੱਲ੍ਹ ਨੂੰ ਇਹਦਾ।
ਹਾਂਜੀ।
ਤੇ ਜਿਹੜੇ ਐਕਸੀਡੈਂਟ ਹੋਈ ਆ, ਉਹ ਗੱਡੀ ਦਾ ਪਤਾ ਲੱਗਾ ਕਿਹੜੀ ਗੱਡੀ?
ਗੱਡੀ ਨੰਬਰ ਲਿਖਿਆ ਵਾ, ਹੁਣ ਮੈਨੂੰ ਚੇਤਾ ਨਹੀਂ ਉਹਦਾ ਲਿਖਿਆ।
ਅੱਛਾ, ਚੇਤਾ ਨਹੀਂ। ਤੇ ਕੌਣ
ਫੋਰਚੂਨਰ ਗੱਡੀ, ਫੋਰਚੂਨਰ ਗੱਡੀ।
ਕੌਣ ਚਲਾ ਰਿਹਾ?
ਮੋਟਰਸਾਈਕਲ।
ਨਹੀਂ, ਗੱਡੀ ਕੌਣ ਚਲਾ ਰਿਹਾ?
ਗੱਡੀ ਹੁਣ ਅਸੀਂ ਤੇ ਬਾਅਦ ਦੇ ਵਿੱਚ ਆਏ ਹਾਂ, ਉੱਥੇ ਪਤਾ ਨਹੀਂ ਹੁਣ ਕਿੰਨੇ ਕਿਹੜਾ ਚਲਾ ਰਿਹਾ ਹੈ।
ਪੁਲਿਸ ਆਈ, ਕੋਈ ਕਾਰਵਾਈ ਕੀਤੀ ਉਹਨਾਂ ਨੇ?
ਹਾਂ, ਪੁਲਿਸ ਆਈ ਹੈ, ਲਿਖਾ ਪਾਈ ਕਰ ਰਹੀ ਹੈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਹੈ?
ਕੋਈ ਮੰਗ ਕੀ ਕਰਨੀ ਹੈ ਜੀ, ਜੋ ਘਰ ਉੱਜੜ ਗਿਆ ਵੀਰ ਜੀ, ਮੰਗ ਕਾਹਦੀ ਸਾਡੀ।
ਜਿਹੜਾ ਦੂਜਾ ਮੁੰਡਾ ਉਹ ਕਿੱਥੋਂ ਦਾ ਸੀ?
ਉਹ ਵੀ ਕਿੱਥੇ ਛਾਵੜੀ ਸਾਹਿਬ ਦੇ ਉਹ।
ਉਹਦਾ ਕੀ ਨਾਮ ਹੈ ਭਾਜੀ?
ਉਹਦਾ ਨਾਮ ਹੀ ਅੰਮ੍ਰਿਤਪਾਲ ਹੀ।
ਤੇ ਦੋਨੋਂ ਇਕੱਠੇ ਹੀ?
ਹਾਂਜੀ ਹਾਂਜੀ।
ਸਕੂਲੀ ਬੱਚੇ, ਕਿੰਨਵੀਂ ਪੜ੍ਹਦੇ ਜੀ?
ਇਹ 12ਵੀਂ ਚ, ਪਲੱਸ 2 ਚ।
ਦੋਵੇਂ 12ਵੀਂ ਪੜ੍ਹਦੇ?
ਹਾਂਜੀ ਹਾਂਜੀ।
ਰੋਜ਼ ਇਦਾਂ ਹੀ ਜਾਂਦੇ ਇਕੱਠੇ ਜਾਣ?
ਰੋਜ਼ ਇਕੱਠੇ ਜਾਂਦੇ, ਇਕੱਠੇ ਆਉਂਦੇ।
ਤੇ ਮੋਟਰਸਾਈਕਲ ਇਹਨਾਂ ਕੋਲ ਕਿਹੜਾ ਸੀ ਭਾਜੀ?
ਮੋਟਰਸਾਈਕਲ ਹੈਗਾ ਜੀ ਕਿਹੜਾ ਆਪਣਾ ਸਪਲੈਂਡਰ ਹੀ ਮੇਰੇ ਹਿਸਾਬ CDD, ਹਾਂ CDD ਦਾ।
Splendor ਸੀ। ਇਹਦਾ ਸਰ ਕੀ ਕਰਨਾ ਵਾਪੇ?
ਇਹ ਬੱਚਾ ਜੀ 20 ਸਾਲ ਉਮਰ ਹੈ ਇਹਦੀ। ਇਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਫਾਦਰ ਦਾ ਨਾਮ ਹੈ ਮਨਿੰਦਰਪਾਲ ਸਿੰਘ। ਇਹ ਸਕੂਲੋਂ ਪੜ੍ਹ ਕੇ ਘਰ ਨੂੰ ਜਾਣ ਡਿਆ ਸੀ, ਰਸਤੇ ਦੇ ਵਿੱਚ ਇੱਕ ਫੋਰਚੂਨਰ ਆਈ, ਉਹਨੇ ਟੱਕਰ ਮਾਰੀ। ਇਹਦੀ ਮੌਕੇ ਤੇ ਜਿਹੜੀ ਉਹ ਮਤਲਬ ਥੋੜ੍ਹਾ ਸੀਰੀਅਸ ਸੀ, ਮਗਰੋਂ ਇਹਨਾਂ ਹਸਪਤਾਲ ਲਿਆਂਦਾ, ਜਿਹਦੀ ਮੌਤ ਹੋ ਗਈ।
ਕਿੰਨੀ ਕੁ ਸਰ ਇਹਦੀ ਉਮਰ ਬੱਚੇ ਦੀ ਜਿਹੜੀ?
20 ਸਾਲ ਉਮਰ।
20 ਸਾਲ।
ਹਾਂਜੀ।
ਤੇ ਸਰ ਇਹ ਪਤਾ ਲੱਗਾ ਸਰ ਐਕਸੀਡੈਂਟ ਕਿੱਦਾਂ ਕਿਵੇਂ ਹੋਇਆ ਜੀ?
ਇਹ ਪੜ੍ਹ ਪੜ੍ਹ ਕੇ ਆਪਣਾ ਉੱਥੋਂ ਫਤਿਹਾਬਾਦ ਤੋਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਤੇ ਪਿੱਛੋਂ ਫੋਰਚੂਨਰ ਆਈ ਜਿਹੜੀ ਕੋਈ ਗਾਂਹ ਜਾਣ ਵਾਲੀ ਸੀ, ਉਹਨੇ ਫੇਟ ਮਾਰੀ ਤੇ ਉਹਦੇ ਨਾਲ ਇਹਦੇ ਸੱਟ ਲੱਗਣ ਕਰਕੇ ਮੌਤ ਹੋ
ਜੀ।
ਗੱਡੀ ਕੌਣ ਚਲਾ ਰਿਹਾ ਸੀ?
ਗਈ। ਗੱਡੀ ਉਹ ਅਨਨੋਨ ਬੰਦਾ ਵਾ, ਉਹ ਅਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਉਹਦੀ ਵੀਡੀਓ ਕਢਾ ਕੇ ਜੋ ਅਸਲੀ ਬੰਦਾ ਹੋਊ ਉਹਦੇ ਖਿਲਾਫ ਕਾਰਵਾਈ।
ਇਹ ਫਾਰਚੂਨਰ ਦੀ।
ਹੁਣ ਤੱਕ ਸਰ ਕੀ ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਤੱਕ ਇਹਦੇ ਪਰਿਵਾਰ ਦੇ ਨਾਲ ਸਹਿਮਤੀ ਡੇ ਕਰਨ, ਇਹਨਾਂ ਦੇ ਨਾਲ ਜੋ ਕਹਿਣਗੇ ਆਪਾਂ ਕਾਰਵਾਈ ਕਰ ਦਾਂਗੇ।
ਠੀਕ।